ਮੈਂ ਨਿਕਲਾਂ?
ਆਹੋ, ਥੋੜੀ ਬਾਹਰ ਨੂੰ ਨਿਕਲ ਕੇ ਬਹਿਣਾ, ਅੱਗੇ ਨੂੰ ਹੋ ਕੇ।
ਆ ਲੋ।
ਹਾਂ।
ਚੱਲ ਬਹਿ ਨੀ।
ਬੂਹਾ ਬੰਦ ਕਰ ਦੇ।
ਚਲਿਏ।
ਅੱਜ ਅਸੀਂ ਫਿਰ ਤੋਂ ਚੱਲੇ ਆ।
ਹੋਏ, ਮੈਂ ਤੇ ਬਿਠਾਇਆ ਵਾ ਇਹਨੂੰ।
ਤੂੰ ਯਾਰ ਮੇਰੀ ਗੋਦੀ 'ਚ ਬਹਿ।
ਕਿੱਥੇ ਚੱਲੇ ਆ, ਇਹ ਤੁਹਾਨੂੰ ਜਾ ਕੇ ਦੱਸਾਂਗੇ ਹੁਣ ਕਿੱਥੇ ਚੱਲੇ
ਜਾਣਾ।
ਬੈਠ ਗਏ?
ਆ।
ਹਾਂਜੀ।
ਚਲਿਏ।
ਹਾਂਜੀ।
ਬੈਠ ਰਹੇ ਸਾਰੇ, ਅੱਗੇ ਪਿੱਛੇ ਹੋ ਕੇ ਬਹਿ ਰਹੇ ਆ ਔਰ ਬਾਕੀ ਟੀਮ ਜਾ ਚੁੱਕੀ ਹੈ ਪੂਰੀ।
ਠੀਕ ਆ।
ਹੁਣ ਚਲੋ ਖੋਲ।
ਬਾਕੀ ਸਾਰੇ ਸਾਊਂਡ ਸਿਸਟਮ ਸਭ ਕੁਝ ਜਾ ਚੁੱਕਿਆ ਤੇ ਅਸੀਂ ਹੁਣ ਜਾ ਰਹੇ ਹਾਂ। ਅਸੀਂ ਘਰੋਂ ਨਿਕਲੇ ਆ
ਤੈਨੂੰ ਵੀ ਜਾਚ ਹੈਗੀ ਆ। ਵਿੱਚ ਕੀ ਆ? ਬਸ।
ਔਰ ਗਰਮੀ ਪਾਸ ਹੋ ਗਈ ਬੜੀ ਹੈ ਨਾ, ਗਰਮੀ ਹੋ ਗਈ ਹੁਣ।
ਗਰਮੀ ਪੂਰੀ।
ਹਾਂ,
ਖੁੱਲੇ ਹੋ ਕੇ ਬਹਿ। ਲੈ ਵੀ ਸੁਰ ਜਿਹੜੇ ਸੁਰ ਹੋਣੇ ਆ, ਉਹਨਾਂ ਦੇ ਗੱਡੀ ਦੀ ਮਾਸਾ ਜਿਹਾ ਆਵੇ ਵਾਈਪਰ ਵੀ ਖਰਾਬ ਹੋ ਜੇ ਨਾ, ਆਵਾਜ਼ ਕਰਨ ਡਿਆ ਵੇ, ਕਹਿੰਦੇ ਸ਼ੀਸ਼ਾ ਟੁੱਟ ਜਾਣਾ।
ਚੇਤੂ ਮੈਂ ਕਿਹਾ ਸੀ, ਮੈਂ ਚੇਤੂ ਜਦੋਂ ਮੀਟਿੰਗ ਖਤਮ ਹੋ ਜਾਏਗੀ ਤੁਰੰਤ ਹੀ ਬੰਦ ਕਰ ਦਿਓ ਸਾਊਂਡ ਵਗੈਰਾ,
ਕਿਉਂ?
ਕਿਉਂਕਿ ਉਹਨਾਂ ਨੇ ਭੰਗੜਾ ਭੁੰਗੜਾ ਪਾਉਣ ਪੈ ਜਾਣਾ, ਫਿਰ ਟਾਈਮ ਜ਼ਿਆਦਾ ਲੱਗ ਜਾਣਾ।
ਭੰਗੜਾ ਪਾਉਣਾ?
ਆਪਣੀ ਇਜ਼ਰਾਈਲੀ ਕੌਮ ਨੂੰ ਕਹਿੰਦਾ ਮੈਂ ਇਹਦੇ ਨਾਲ ਨਾਲ ਰਹਿਣਾ, ਸੰਗ ਸੰਗ ਰਹਿਣਾ ਮੈਂ ਇਹਦੇ ਨਾਲ। ਤੁਹਾਨੂੰ ਪਤਾ ਤੁਹਾਡੇ ਸੱਜੇ ਹੱਥ ਪਰਮੇਸ਼ਰ ਰਹਿੰਦਾ 24 ਘੰਟੇ। ਕੀ ਤੁਸੀਂ ਉਸ ਪਰਮੇਸ਼ਰ ਨਾਲ ਗੱਲ ਕਰਦੇ ਹੋ? ਸਵੇਰੇ ਉੱਠਦੇ ਕੀ ਤੁਸੀਂ ਪਰਮੇਸ਼ਰ ਨੂੰ ਗੁੱਡ ਮਾਰਨਿੰਗ ਬੋਲਦੇ ਹੋ? ਜੈ ਮਸੀਹ ਦੀ ਬੋਲਦੇ ਹੋ ਪਰਮੇਸ਼ਰ ਨੂੰ? ਕਿਉਂਕਿ ਉਹ ਨਾ ਸੌਂਦਾ ਨਾ ਉਹ ਥੱਕਦਾ, ਉਹ ਜਾਗਦਾ ਹੀ ਰਹਿੰਦਾ। ਉਹ ਤੁਹਾਡੀ ਜੈ ਮਸੀਹ ਦੀ ਵੇਟ ਕਰ ਰਿਹਾ ਹੁੰਦਾ ਕਿ ਮੇਰੀ ਧੀ ਮੈਨੂੰ ਕਹੇ ਪਾਪਾ ਜੀ ਜੈ ਮਸੀਹ ਦੀ, ਪਾਪਾ ਜੀ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਜੀਵਤ ਰੱਖਿਆ ਜਿਉਂਦਿਆਂ ਦੀ ਧਰਤੀ ਵਿੱਚ। ਬੜੀ ਮਿੱਠੀ ਨੀਂਦ ਤੁਸੀਂ ਰਾਤੀ ਮੈਨੂੰ ਬਖਸ਼ੀ ਹੈ, ਤੁਹਾਡਾ ਧੰਨਵਾਦ ਹੈ। ਕੀ ਬੋਲਦੇ ਹੋ ਤੁਸੀਂ? ਉਹ ਸੱਜੇ ਹੱਥ ਬੈਠਾ ਵੇਟ ਕਰੀ ਜਾਂਦਾ ਮੇਰੀ ਧੀ ਮੈਨੂੰ ਬੋਲੇ। ਤਾਂ ਧੀ ਕੀ ਕਰਦੀ? ਸਵੇਰੇ ਉੱਠੀ ਪਹਿਲਾਂ ਰਸੋਈ ਦੇ ਵਿੱਚ ਜਾਣਾ, ਚਾਹ ਬਣਾ ਲਾ ਪਹਿਲਾਂ, ਚਾਹ ਦੀ ਤੋੜ ਲੱਗੀ ਹੈ। ਇਦਾਂ ਹੀ ਹੈ ਨਾ, ਪੰਜਾਬੀ ਆ ਅਸੀਂ, ਚਾਹ ਤਾਂ ਸਾਡੀ ਫੇਵਰੇਟ ਆ। ਬਰਸ਼ ਰਹਿ ਜੇ ਤੇ ਰਹਿ ਜੇ, ਪਰ ਚਾਹ ਪਹਿਲਾਂ ਪੀਣੀ ਆ। ਪਰ ਕੀ ਚਾਹ ਤੋਂ ਪਹਿਲਾਂ ਅਸੀਂ ਪਰਮੇਸ਼ਰ ਦੇ ਸਨਮੁਖ ਨਹੀਂ ਜਾ ਸਕਦੇ? ਜਦੋਂ ਅੱਖਾਂ ਖੋਲੀਏ ਤੇ ਪਹਿਲੀ ਅੱਖ ਖੋਲੀਏ ਤੇ ਪ੍ਰਭੂ ਯਿਸੂ ਮਸੀਹ ਦਾ ਦੀਦਾਰ ਕਰੀਏ, ਪ੍ਰਭੂ ਯਿਸੂ ਮਸੀਹ ਨੂੰ ਬੋਲੀਏ ਕਿ ਪ੍ਰਭੂ ਤੇਰਾ ਧੰਨਵਾਦ ਆ, ਮੈਂ ਉੱਠ ਖੜੀ ਹੋਈ। ਬੜੇ ਹੀ ਮੇਰੇ ਵਰਗੇ ਸੁੱਤੇ ਰਾਤ ਨੂੰ ਪਰ ਉੱਠੇ ਨਹੀਂ, ਪਰ ਮੈਂ ਉੱਠ ਖੜੀ ਹੋਈ ਹੈ, ਤੇਰੀ ਕਿਰਪਾ ਪ੍ਰਭੂ ਮੇਰੇ ਤੇ, ਇਹ ਤੇਰੀ ਦਇਆ ਵਾ ਪ੍ਰਭੂ, ਇਸ ਦਇਆ ਦੇ ਲਈ ਮੈਂ ਤੇਰਾ ਧੰਨਵਾਦ ਕਰਦੀ। ਕਰਦੇ ਹੋ ਗੱਲਬਾਤ? ਗੱਲਬਾਤ ਕਰਦੇ ਆ? ਨਹੀਂ, ਨਹੀਂ ਕਰਦੇ। ਕਰਦੇ ਆ ਮੇਰੀਆਂ ਭੈਣਾਂ, ਮੇਰੇ ਭਾਈ ਵੀ ਕਰਦੇ ਨੇ, ਪਰ ਕਦੋਂ? ਜਦੋਂ ਆਪਣਾ ਸਾਰਾ ਕੰਮਕਾਜ ਕਰ ਲਿਆ, ਚਾਹ ਅੰਦਰ ਚੱਲ ਗਈ ਆ, ਫੇਰ ਕਰਦੇ ਆ। ਅਸੀਂ ਬੇਧੰਨਵਾਦ ਪ੍ਰਭੂ ਨੂੰ ਦਿੰਨੇ ਆ।
ਪਹਿਲਾਂ ਆਪਾਂ ਕੀ ਕੀਤਾ? ਆਪਣੇ ਸਰੀਰ ਨੂੰ ਰਜਾਇਆ, ਫਿਰ ਪਰਮੇਸ਼ਰ ਨੂੰ ਧੰਨਵਾਦ ਦਿੱਤਾ। ਪ੍ਰਥਮ ਸਥਾਨ ਦੋ ਪਰਮੇਸ਼ਰ ਨੂੰ ਆਪਣੇ ਜੀਵਨ ਦੇ ਵਿੱਚ। ਜਦੋਂ ਅਸੀਂ ਪ੍ਰਥਮ ਸਥਾਨ, ਪਹਿਲਾ ਸਥਾਨ ਪ੍ਰਭੂ ਯਿਸੂ ਮਸੀਹ ਨੂੰ ਦੇਣਾ ਸ਼ੁਰੂ ਕਰ ਦਿੰਦੇ ਆ, ਤੇ ਪ੍ਰਭੂ ਯਿਸੂ ਮਸੀਹ ਵੀ ਆਪਣੇ ਜੀਵਨ ਦੇ ਵਿੱਚ ਸਾਨੂੰ ਪ੍ਰਥਮ ਸਥਾਨ ਦਿੰਦਾ।
Yes, hallelujah.
hallelujah, Hallelujah.
Hallelujah.
ਸਾਰਿਆਂ ਨੂੰ ਜੈ ਮਸੀਹ ਦੀ। ਤੇ ਕੱਲ੍ਹ ਦਾ ਵਲੋਗ ਹੈ ਔਰ ਕੱਲ੍ਹ ਅਸੀਂ ਮੀਟਿੰਗ ਦੇ ਵਿੱਚ ਸੀ ਔਰ ਕਿਉਂਕਿ ਸਾਡੀ ਸੇਵਕਾਈ ਹੈ ਤੇ ਮੀਟਿੰਗ ਹੁੰਦੀਆਂ ਰਹਿੰਦੀਆਂ ਨੇ, ਤੇ ਮੈਂ ਤੁਹਾਡੇ ਲਈ ਕੱਲ੍ਹ ਦਾ ਵਲੋਗ ਬਣਾਇਆ। I hope ਤੁਹਾਨੂੰ ਅੱਛਾ ਲੱਗਿਆ ਹੋਏਗਾ। ਲਾਈਕ ਜ਼ਰੂਰ ਕਰਿਓ ਇਸ ਸੁੰਦਰ ਜਿਹੇ ਵਲੋਗ ਦੇ ਲਈ ਔਰ ਸਾਰਿਆਂ ਲਈ ਬੈਸਟ ਵਲੋਗ ਇਹੀ ਵਲੋਗ ਹੈ ਜਿਹੜੇ ਅਸੀਂ ਬੰਦਗੀ ਦਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸਭ ਆਪਣਾ ਰੋਲ ਨਿਭਾ ਰਹੇ ਨੇ, ਛੋਟਾ ਕੀ ਵੱਡਾ ਕੀ, ਸਾਰੀ ਟੀਮ ਹੀ ਲੱਗੀ ਹੋਈ ਹੈ। ਔਰ ਜਦੋਂ ਟੀਮ ਨਾਲ ਹੁੰਦੀ ਹੈ ਤੇ ਪਰਮੇਸ਼ਰ ਦਾ ਕੰਮ ਪੂਰਾ ਹੁੰਦਾ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਤੁਹਾਡਾ ਸਾਰਿਆਂ ਦਾ ਸਾਥ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਦਾਂ ਕਿ ਇੱਕ ਪਰਿਵਾਰ ਦੇ ਵਿੱਚ ਇਕੱਲਾ ਬੰਦੇ ਦੇ ਕਮਾਈ ਨਾਲ ਕੁਛ ਨਹੀਂ ਬਣਦਾ, ਉਸੇ ਤਰ੍ਹਾਂ ਹੀ ਇੱਕ Masih parwar ਹੁੰਦਾ, ਮਸੀਹ ਸੇਵਾ ਹੁੰਦੀ ਹੈ ਜਿਹਦੇ ਵਿੱਚ ਸਭਨਾਂ ਨੂੰ ਇਕੱਠੇ ਹੋ ਕੇ ਆਪਣਾ ਰੋਲ ਨਿਭਾਉਣਾ ਪੈਂਦਾ, ਇਕੱਲਾ ਕੁਛ ਨਹੀਂ ਕਰ ਸਕਦਾ। ਅਤੇ ਇਸ ਲਈ ਇਹ ਸਾਰੀ ਟੀਮ ਛੋਟੇ ਵੱਡੇ ਨਾਲ ਹੁੰਦੇ ਨੇ, ਜਿੰਨਾ ਅੱਛੀ ਨਾਲ ਅਸੀਂ ਉਸ ਪਰਮੇਸ਼ਰ ਦੀ ਮਹਿਮਾ ਕਰ ਪਾਉਂਦੇ ਹਾਂ, ਜੋ ਕੰਮ ਪ੍ਰਭੂ ਨੇ ਸਾਨੂੰ ਦਿੱਤਾ ਉਹਨੂੰ ਪੂਰਾ ਅਸੀਂ ਕਰ ਪਾ ਰਹੇ ਹਾਂ ਇਹ ਟੀਮ ਦੇ ਸਦਕੇ ਦੇ ਨਾਲ ਹੀ। ਅਤੇ ਤੁਹਾਡੇ ਅੱਗੇ ਬੇਨਤੀ ਹੈ ਕਿ ਦੁਆ ਸਾਡੀ ਟੀਮ ਲਈ ਕਰਿਆ ਕਰੋ, ਬੱਚਿਆਂ ਦੇ ਲਈ, ਵੱਡਿਆਂ ਲਈ, ਛੋਟਿਆਂ ਲਈ, ਸਾਰੇ ਲਈ ਦੁਆ ਵਿੱਚ ਰਿਹਾ ਕਰੋ ਤਾਂ ਕਿ ਇਹ ਬੱਚੇ ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰਨ। ਦੇਖੋ, ਸੰਸਾਰਿਕ ਮੱਲਾਂ ਤਾਂ ਅਸੀਂ ਮਾਰ ਲੈਂਦੇ ਹਾਂ ਨਾ, ਕੋਈ ਨੌਕਰੀ ਕਰ ਰਿਹਾ, ਕੋਈ ਡਾਕਟਰ, ਕੋਈ ਇੰਜੀਨੀਅਰ, ਸਭ ਸੰਸਾਰਿਕ ਮੱਲਾਂ ਲੋਕ ਮਾਰਦੇ ਨੇ, ਹੈ ਨਾ। ਬੱਚੇ ਮਾਰੇ, ਯੂਥ ਮਾਰਿਆ, ਹੋਣਾ ਵੀ ਚਾਹੀਦਾ ਵਾ ਜੀ, ਯੂਥ ਅੱਗੇ ਵਧੇ, ਇਹੀ ਸਾਡੀ ਇੱਛਾ ਹੈ, ਇਹੀ ਸਾਡੀ ਦੁਆ ਹੈ। ਪਰ ਆਤਮਿਕ ਤੌਰ 'ਤੇ ਵੀ ਸਾਨੂੰ ਮੱਲਾਂ ਮਾਰਨ ਦੀ ਲੋੜ ਹੈ, ਆਤਮਿਕ ਤੌਰ 'ਤੇ ਵੀ ਸਾਨੂੰ ਆਪਣੇ ਜੀਵਨ ਨੂੰ ਸਹੀ ਕਰਨ ਦੀ ਲੋੜ ਹੈ, ਆਤਮਿਕ ਤੌਰ 'ਤੇ ਵੀ ਸਾਨੂੰ ਆਪਣੇ ਜੀਵਨ ਵਿੱਚ ਬਦਲਾਵ ਦੀ ਲੋੜ ਹੈ, ਕਿਉਂਕਿ ਦੋ ਤਰ੍ਹਾਂ ਦਾ ਜੀਵਨ ਅਸੀਂ ਜੀ ਰਹੇ ਹਾਂ, ਇੱਕ ਸੰਸਾਰ ਅਤੇ ਇੱਕ ਆਤਮਿਕ। ਅਗਰ ਸੰਸਾਰਿਕ ਜੀਵਨ 'ਚ ਅਸੀਂ ਬਲੈਸਿੰਗ ਚਾਹੁੰਦੇ ਹਾਂ, ਮੱਲਾਂ ਮਾਰਨਾ ਚਾਹੁੰਦੇ ਹਾਂ, ਤਾਂ ਆਤਮਿਕ ਜੀਵਨ ਵਿੱਚ ਵੀ ਸਾਨੂੰ ਬਲੈਸਿੰਗ ਦੀ ਲੋੜ ਹੈ, ਮੱਲਾਂ ਮਾਰਨ ਦੀ ਲੋੜ ਹੈ। ਇੱਥੇ ਤੁਸੀਂ ਕਲੀਸਿਆ ਦੇਖ ਸਕਦੇ ਹੋ ਕਿੰਨੇ ਲੋਕ ਆਏ ਹੋਏ ਨੇ ਪ੍ਰਭੂ ਦੀ ਕਿਰਪਾ ਦੇ ਨਾਲ। ਇਹ ਸਤਸੰਗ ਪੂਰਾ ਮਤਲਬ ਸਫਲ ਹੋਇਆ। ਜਦੋਂ ਜਦੋਂ ਅਸੀਂ ਮਿਹਨਤ ਕਰਦੇ ਹਾਂ ਔਰ ਵੇਖਦੇ ਹਾਂ ਕਿ ਉਹ ਮਿਹਨਤ ਫਲ ਲੈ ਕੇ ਆਉਂਦੀ ਅਤੇ ਖੁਸ਼ੀ ਹੁੰਦੀ ਹੈ ਮਨ ਨੂੰ ਕਿ ਅਸੀਂ ਜੋ ਕੀਤਾ ਪਰਮੇਸ਼ਰ ਦੀ ਰਜ਼ਾ ਵਿੱਚ ਰਹਿ ਕੇ ਕੀਤਾ, ਅਤੇ ਸਾਡਾ ਮਨ ਵੀ ਆਨੰਦ ਹੋ ਜਾਂਦਾ, ਬਾਗੋ ਬਾਗ ਹੋ ਜਾਂਦਾ। ਅਤੇ ਇੱਥੇ ਮੈਂ ਤਾਂ ਫੁੱਲ ਹਰ ਮੀਟਿੰਗ ਨੂੰ ਪੂਰੀ ਤਰ੍ਹਾਂ ਇੰਜੋਏ ਕਰਦੀ ਹਾਂ, ਪੂਰੀ ਤਰ੍ਹਾਂ ਪ੍ਰਭੂ ਦੀ ਪ੍ਰੈਜੈਂਸ ਨੂੰ ਸੋਕਦੀ ਹਾਂ, ਪੂਰੀ ਤਰ੍ਹਾਂ ਅਸੀਂ ਉਸ ਸਾਮਰਥੀ ਮੀਟਿੰਗ ਨੂੰ ਇੰਜੋਏ ਕਰੀਦਾ ਵਾ।
ਆਂਦੋ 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 ਆਂਦੋ।
ਸਾਰੀਆਂ ਵੀਡੀਓ ਸਾਹਮਣੇ ਪਹਿਲਾਂ ਇੱਦਾਂ ਰੋਟੀ ਖਾਂਦੇ ਹੁੰਦੇ ਸੀ।
ਹਾਂ, ਸਾਨੂੰ
ਸਾਰੀ ਵੀਡੀਓ ਪਹਿਲਾਂ ਇੱਦਾਂ ਰੋਟੀ ਖਾਂਦੇ ਹੁੰਦੇ ਸੀ।
ਨੈਪਕਿਨ ਖਰਾਬ ਹੋਣ ਡੇ ਜੇ।
ਸਾਰਿਆਂ ਨੂੰ ਜੈ ਮਸੀਹ ਦੀ ਤੇ welcome ਹੈ ਤੁਹਾਡਾ। I hope ਤੁਹਾਨੂੰ ਇਹ ਵਲੋਗ ਅੱਛਾ ਲੱਗ ਰਿਹਾ ਹੋਵੇਗਾ। ਤੇ ਰਾਤੀ ਅਸੀਂ ਲੇਟ ਆਏ ਸੀ, ਕਾਫੀ ਕਾਫੀ ਲੇਟ ਆਏ ਸੀ, ਜਿਹਦੇ ਕਰਕੇ ਵਲੋਗ ਨਹੀਂ ਬਣਾ ਪਾਈ, ਅਗਲਾ ਹਿੱਸਾ ਤੁਹਾਨੂੰ ਨਹੀਂ ਦਿਖਾ ਪਾਈ, ਕਿਉਂਕਿ ਜੋ ਬੱਚੇ ਆਏ ਸੀ ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਵੀ ਛੱਡਣਾ ਸੀ ਤੇ ਸਭ ਕੁਝ ਮਤਲਬ ਉੱਥੋਂ ਡਨ ਕਰਕੇ ਫਿਰ ਲੇਟ ਹੋ ਗਏ ਸੀ ਘਰ ਵਾਪਸ ਆਉਂਦੇ ਹੁੰਦੇ। ਔਰ ਜਦੋਂ ਘਰ ਆਏ ਆ ਤੇ ਘਰ ਆਣ ਕੇ ਫਿਰ YouTube live ਵੀ ਕਰਨੇ ਸੀ, ਫਿਰ ਤੋਂ ਪ੍ਰਾਰਥਨਾ ਵਿੱਚ ਜਾਣਾ ਸੀ, ਤੇ ਜਿਹਦੇ ਕਰਕੇ ਵਲੋਗ ਸ਼ੂਟ ਨਹੀਂ ਕਰ ਪਾਏ। ਤੇ ਇੰਨਾ ਕੁ ਵਲੋਗ ਹੀ ਬਣਾਇਆ, ਤੁਹਾਨੂੰ ਬੇਹੱਦ ਅੱਛਾ ਲੱਗਿਆ ਹੋਏਗਾ। ਤੇ ਅੱਜ ਸੰਜਮ ਕੁਝ ਨਵਾਂ ਕਰਨ ਜਾ ਰਿਹਾ।
ਆਹ ਵਾਲਾ।
ਹਾਂ, ਇਹ ਵਾ ਨਮਕ, ਠੀਕ ਹੈ।
ਇਹਨੂੰ ਲਾਲ ਕਰਨਾ ਵਾ?
ਇਹਨੂੰ ਪਹਿਲਾਂ ਕੜਾਹੀ ਵਿੱਚ ਪਾਣਾ ਤੇ ਨਹੀਂ, ਨਹੀਂ, ਛਾਣਨ ਦੀ ਲੋੜ ਨਹੀਂ ਹੈ, ਹੁੰਦਾ ਹੀ ਇੱਦਾਂ।
ਨਹੀਂ, ਪਹਿਲਾਂ ਇਹਨੂੰ ਪਾਣੀ ਨਾਲ ਛਾਣ ਲੈਣਾ। ਆਹ ਗੰਦਾ।
ਨਹੀਂ ਨਹੀਂ, ਇਹ ਦਾਣੇ ਆ, ਇਹ ਪਹਿਲਾਂ ਭੁੰਨੇ ਸੀ ਨਾ ਚੌਲ, ਉਹ ਆ। ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਲਾਲ।
ਹੈ ਨਹੀਂ, ਉਹ ਚਾਲੂ ਨਹੀਂ ਹੁੰਦਿਆ, ਹਰ ਨੈਟ ਖਤਮ ਹੋ ਗਿਆ ਉਹਦਾ ਵਾਈਫਾਈ।
ਨੈਟ ਖਤਮ ਹੋ ਗਿਆ ਨਾ। ਤੇ ਇਹਨੂੰ ਗਰਮ ਕਰਨਾ। ਨਮਕ ਹੈ, ਕਾਲਾ ਨਮਕ ਆ। ਔਰ ਹਾਂ, ਕੜਾਹੀ ਵਿੱਚ ਇਹਨੂੰ ਗਰਮ ਕਰ ਚੰਗੀ ਤਰ੍ਹਾਂ।
ਕੜਾਈ ਵਿੱਚ ਕਰ ਲਾਂ?
ਪਹਿਲਾਂ ਗਰਮ ਕਰਕੇ ਫਿਰ ਇਹਦੇ ਵਿੱਚ ਚਨੇ ਪਾਣੇ ਆ। ਅੱਜ ਬਣਾ ਜਾ ਰਿਹਾ ਸੰਜਮ, ਚਨੇ ਬਣਾ ਜਾ ਰਿਹਾ, ਜਿਹੜੇ ਉਹ ਡਰਾਈ ਚਨੇ ਹੁੰਦੇ ਜਿਹੜੇ ਖਾਂਦੇ ਆਪਾਂ, ਉਹ ਬਣਾਉਣ ਲੱਗਾ। ਬਣਾਉਣੇ ਤਾਂ ਮੈਂ ਹੀ ਜਾ ਕੇ ਥੋੜ੍ਹਾ ਜਿਹਾ ਇਹਨੂੰ ਕਰਨ ਦੇ, ਥੋੜ੍ਹਾ ਸ਼ੌਂਕ ਆ ਇਹਨੂੰ ਕਿ ਮੰਮੀ ਮੈਂ ਕਰਨਾ। ਤੇ ਅੱਜ ਬੱਚਿਆਂ ਨੂੰ ਛੁੱਟੀ ਹੈ, ਕਿਉਂਕਿ ਅੱਜ ਕੀ ਹੈ? ਵਿਸਾਖੀ ਹੈ।
ਵਿਸਾਖੀ।
ਅੱਜ ਵਿਸਾਖੀ ਹੈ ਤੇ ਵਿਸਾਖੀ ਆ, ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ ਵਿਸਾਖੀ ਦੀ, ਕਿਉਂਕਿ ਤੁਸੀਂ ਬਹੁਤ ਸਾਰੇ ਲੋਕ ਸੈਲੀਬ੍ਰੇਟ ਕਰਦੇ ਹੋਗੇ। ਤੇ ਵੀ ਅਸੀਂ ਹਰ ਇੱਕ ਧਰਮ ਦਾ ਓਨਰ ਕਰਦੇ ਹਾਂ, ਸਤਿਕਾਰ ਕਰਦੇ ਹਾਂ।
ਇੰਨਾ ਨਮਕ ਬੜਾ?
ਨਹੀਂ, ਸਾਰਾ ਹੀ ਨਮਕ ਪਾਣਾ, ਸਾਰਾ ਪਾਣਾ।
ਸਾਰਾ?
ਤੇ ਬਹੁਤ ਸਾਰੇ ਲੋਕਾਂ ਨੇ ਸੈਲੀਬ੍ਰੇਟ ਕਰ ਰਹੇ ਹੋਣਗੇ। ਹਾਂਜੀ, ਕਰਨਾ ਚਾਹੀਦਾ ਆਪਣੇ ਧਰਮ ਨੂੰ, ਹਰ ਇੱਕ ਫੰਕਸ਼ਨ ਦਾ ਸੈਲੀਬ੍ਰੇਸ਼ਨ ਕਰਨਾ ਚਾਹੀਦਾ ਵਾ। ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ ਇਸ ਵਿਸਾਖੀ ਦੇ ਸਮੇਂ ਦੇ ਵਿੱਚ। ਤੇ ਚਲੋ ਠੀਕ ਆ, ਕੱਲ੍ਹ ਮਿਲਦੇ ਆ ਇੱਕ ਨਵੇਂ ਵਲੋਗ ਦੇ ਵਿੱਚ। ਵਲੋਗ ਅੱਜ ਹੀ ਸ਼ੂਟ ਹੋਏਗਾ, ਪਰ ਮਿਲੇਗਾ ਤੁਹਾਨੂੰ ਕੱਲ੍ਹ। ਇਹ ਕੱਲ੍ਹ ਦਾ ਵਲੋਗ ਜੋ ਤੁਹਾਨੂੰ ਅੱਜ ਮਿਲ ਰਿਹਾ। ਇੰਜੋਏ ਕਰੋ ਇਸ ਵਲੋਗ ਨੂੰ, ਦੇਖੋ, ਆਪਣੀ ਲਾਈਫ ਨੂੰ ਚੇਂਜ ਕਰੋ ਔਰ ਸਾਡੇ ਲਈ ਦੁਆ ਕਰਦੇ ਰਹੋ। ਸਾਰਿਆਂ ਨੂੰ ਸਾਡੇ ਵੱਲੋਂ ਜੈ ਮਸੀਹ।